ਜੈਵਾਲ ਮੈਂ ਕਿਹ ਜਾਪੇ ਮੈਂ ਰਾਹੁਲ ਮਲਿਕ ਦਲੀ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਦਕਸ਼ ਜਿੱਦਾਂ ਕਿ ਤੁਹਾਨੂੰ ਪਤਾ ਕਿ ਬੜੇ ਲੰਬੇ ਸਮੇਂ ਤੋਂ ਘੋਮੰਡੀ ਮੰਦਿਰ ਬੈਕਸਾਈਡ ਬਿਜਲੀ ਘਰ ਮੰਦਿਰ ਦੀ ਲੜਾਈ ਲੜ ਰਹੇ ਆ ਤਿੰਨ ਮਹੀਨੇ ਹੋ ਗਏ ਆ ਪਰ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਦੋਸ਼ੀ ਤੇ ਕਾਰਵਾਈ ਨਹੀਂ ਕੀਤੀ ਅੱਜ ਏਡੀਸੀ ਮੈਡਮ ਨਾਲ ਮਿਲ ਕੇ ਮੈਡਮ ਨੇ ਵਿਸ਼ਵਾਦ ਦਵਾਇਆ ਵਾ ਕਿ ਸ਼ੁੱਕਰਵਾਰ ਤੱਕ ਤੁਹਾਡੇ ਜਿੰਨੇ ਵੀ ਕਾਮ ਆ ਜੋ ਵੀ ਮੰਦਿਰ ਦੀ ਉਹ ਸਾਰੀ ਜਾ ਮਾਤਾ ਜੀ ਨੂੰ ਰਹਿਣ ਬਸੇਰੇ ਦਾ ਉਹਨਾਂ ਨੇ ਕੀਤਾ ਵਾ ਤੋਂ ਨਾ ਹੋਊਗਾ ਤੇ ਧੰਮਿੰਦਰ ਜਿਨੇ ਐਸਡੀਐਮ ਨੇ ਟਾਇਆ ਵਾ ਮੰਦਿਰ ਉਰੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੈ ਵਾਲਮੀਕੀ ਜਾਪੇ ਇੰਤਮੈਂ ਬੇਨਤੀ ਕਰਦਾ ਵਾ ਜਿਹੜੇ ਲੋਕ ਫਵਾਵਾ ਡਾ ਰਹੇ ਆ ਤੇ ਜਿਹੜੇ ਲੋਕ ਉਸ ਮੰਦਿਰ ਨੂੰ ਲੈ ਕੇ ਆਪਸ ਵਿੱਚ ਭਾਈਚਾਰਾ ਖਰਾਬ ਕਰ ਰਹੇ ਆ ਉਹਨਾਂ ਨੂੰ ਵੀ ਚੇਤਾਵਨੀ ਆ ਕਿ ਅਲਰਟ ਰਹੋ ਕਿਉਂਕਿ ਪੂਰਾ ਸਮਾਜ ਨਾਲ ਆ ਜੈ ਵਾਲਮੀਕੀ ਜਾਪੇ ਜੋ ਤੁਸੀਂ ਬੰਦਨਾ ਬਸ ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਇਹ ਮੈਂ ਜੀ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ੈਡੂਲ ਕਾਸ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਅੱਜ ਜਿੰਨੀਆਂ ਵੀ ਸ਼ਹਿਰ ਦੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਇਕੱਠੀਆਂ ਹੋਈਆਂ ਇਕੱਠੀਆਂ ਹੋ ਗਏ ਉਹਨਾਂ ਨੇ ਜਿਹੜਾ ਵਾਲਮੀਕ ਮੰਦਿਰ ਜਿਹੜਾ ਕਾਰਪੋਰੇਸ਼ਨ ਦੇ ਸੁਪੀਡੰਡ ਵੱਲੋਂ ਟਾਇਆ ਗਿਆ ਸੀ ਉਸ ਦੇ ਸਬੰਧ ਵਿੱਚ ਮੀਟਿੰਗ ਸੀ ਸਾਡੇ ਸਾਡੇ ਏਡੀਸੀ ਸਾਹਿਬ ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਵੀ ਸ਼ੁੱਕਰਵਾਰ ਸਾਰਾ ਮੰਦਰ ਦਾ ਔਰ ਮਾਦਾ ਦਾ ਮਸਲਾ ਸਾਰਾ ਹੱਲ ਹੋ ਜਾਏਗਾ ਅਜੀ ਫਿਰ ਪ੍ਰਸ਼ਾਸਨ ਨੂੰ ਅਸੀਂ ਦੱਸਣਾ ਚਾਹੁੰਦੇ ਵੀ ਜੇ ਸ਼ੁੱਕਰਵਾਰ ਤੱਕ ਮਸਲਾ ਉਸ ਮਾਦਾ ਦਾ ਉਸ ਮੰਦਰ ਸਾਡਾ ਉੱਥੇ ਨਾ ਬਣਿਆ ਤੇ ਅਸੀਂ ਫਿਰ ਸੋਮਵਾਰ ਤੋਂ ਅਸੀਂ ਫਿਰ ਸੰਘਰਸ਼ੀ ਤੇਜ ਕਰਾਂਗੇ ਧਰਨੇ ਲਾਵਾਂਗੇ ਉਸ ਦੇ ਵਿੱਚ ਕਿਸੇ ਵੀ ਪ੍ਰਸ਼ਾਸਨ ਦੀ ਕੋਈ ਗੱਲ ਨਹੀਂ ਸੁਣੀ ਜਾਏਗੀ ਇਹਨਾਂ ਨੂੰ ਕਹਿੰਦਾ ਹੈ ਜੈ ਆਲਮਕੀ ਹਾਰ ਹਾਰ ਮਾਂ ਮੇਰਾ ਨਾਮ ਸੁਨਦਰ ਕੁਮਾਰ ਪੱਟੀ ਹੈ ਜੀ ਔਰ ਸਾਰਿਆਂ ਨੂੰ ਜੈ ਭੀਮ ਜੈ ਭਾਰਜ ਕਾਫੀ ਦਿਨਾਂ ਤੋਂ ਜਿਹੜਾ ਕਿ 3 ਮਹੀਨੇ ਤੋਂ ਇੱਕ ਵਿਵਾਦ ਚੱਲਦਾ ਪਿਆ ਸੀ ਕਿ ਜਿਹੜੀ ਅ ਕਿਉ ਮੰਡੀ ਦੇ ਬਾਹਰ ਮੰਦਿਰ ਸੀ ਜਿਹਦੀ ਬੇਅਦਬੀ ਕਾਰਪੋਰੇਸ਼ਨ ਵੱਲੋਂ ਕੀਤੀ ਗਈ ਉਹਨੂੰ ਢਾਇਆ ਗਿਆ ਔਰ ਉੱਥੇ ਇੱਕ ਮਾਤਾ ਰਹਿੰਦੀ ਪਈ ਸੀ ਜਿਹਦਾ ਕਿ ਨਾਲ ਰਹਿੰਦੇ ਮੰਦਰ ਦੇ ਉਹਨੂੰ ਵੀ ਇੱਥੋਂ ਢਾ ਗਏ ਉਹਦਾ ਐਡਾ ਰੈਨ ਬਸ਼ੇਰਾ ਜਿਹੜਾ ਸੀ ਉਹ ਵੀ ਇੱਥੋਂ ਢਾ ਗਏ ਤੇ ਉਹਨੂੰ ਉੱਥੋਂ ਕਿਤੇ ਹੋਰ ਸ਼ਿਫਟ ਕੀਤਾ ਗਿਆ ਪਰ ਉਹ ਉਹ ਮਸਲਾ ਜਿਹੜਾ ਹੋਰ ਸੀ ਪਰ ਜਿਹੜਾ ਮਸਲਾ ਜਿਹੜਾ ਵਾ ਉਹ ਕਾਰਪੋਰੇਸ਼ਨ ਦੇ ਨਾਲ ਸਾਡਾ ਚੱਲਦਾ ਪਿਆ ਵਾ ਕਿ ਜਿਹੜੀ ਬੇਅਦਬੀ ਕੀਤੀ ਆ ਬਿਨਾ ਪ੍ਰੂਫ ਤੋਂ ਕੋਈ ਵੀ ਕਮਿਸ਼ਨਰ ਦੀ ਕੋਈ ਸਾਡੇ ਕੋਲ ਅੱਜ ਵੀ ਅਸੀਂ ਡਿਸਟ੍ਰਿਕਟ ਨਾਲ ਸਾਡੀ ਮੀਟਿੰਗ ਹੋਈ ਆ ਔਰ ਉਹਦੇ ਕੋਲ ਬੰਦੇ ਕੋਈ ਪ੍ਰੂਫ ਨਹੀਂ ਨਿਕਲਿਆ ਕਿ ਜਿਹੜਾ ਕਿ ਉਹਨੇ ਬਿਨਾ ਪ੍ਰੂਫਾਂ ਤੋਂ ਉੱਪਰ ਉਹ ਮੰਦਿਰ ਜਿਹੜਾ ਢਾਇਆ ਗਿਆ ਪਰ ਅਸੀਂ ਮੰਗ ਕਰਦੇ ਪਏ ਆ ਵੀ ਜਿਹੜਾ ਸਾਡਾ ਮੰਦਿਰ ਆ ਉੱਥੇ ਦੁਬਾਰਾ ਤਾਂ ਫੇਰ ਬਣੇ ਉਹ ਜਿਹੜੀ ਮਾਦਾ ਨਾਲ ਕੋਈ ਬੇਦਵੀ ਹੋਈ ਆ ਜੇ ਕੋਈ ਰਹਿਣ ਵਿਚਾਰਾ ਨਹੀਂ ਗਵਾ ਉਹਨੇ ਦੁਬਾਰਾ ਦਿੱਤਾ ਜਾਵੇ ਜੈਪੀ ਇਨਸਟਰਕਸ਼ਨਸ ਦੇ ਦਿੱਤੀਆਂ ਕਾਰਪੋਰੇਸ਼ਨ ਨੂੰ ਤੇ ਉਸ ਤੋਂ ਬਾਅਦ ਨੈਕਸਟ ਜਿਹੜੀ ਮੀਟਿੰਗ ਹੈ ਅਗਲੇ ਹਫਤੇ ਡਿਸਟ੍ਰਿਕਟ ਵੈਲਫੇਅਰ ਅਫੀਸਰ ਤੇ ਐਸਪੀ ਸਾਹਿਬ ਜਿਹੜੇ ਆ ਉਹ ਮੀਟਿੰਗ ਇਹਨਾਂ ਨਾਲ ਕਰ ਲੈਣਗੇ ਹਾਂਜੀ ਉਸ ਮਾਮਲਾ ਤੁਹਾਡੇ ਸਾਹਮਣੇ ਸਾਰੀ ਚੀਜ਼ ਹੋਈ ਆ ਉਹ ਜਾ ਕੇ ਮਾਮਲਾ ਇਹੀ ਹੈ ਕਿ ਸੜਕ ਦੇ ਕਿਨਾਰੇ ਅ ਮਤਲਬ ਹੋਟਲ ਬਣੇ ਆ ਸੜਕ ਦੇ ਕਿਨਾਰੇ ਜੋ ਕਾਰਪੋਰੇਸ਼ਨ ਨੇ ਸਾਨੂੰ ਦੱਸਿਆ ਕਿ ਉਹਨਾਂ ਨੇ ਡਿਸਮੈਂਟਲ ਕੀਤਾ ਅ ਸਿਗਾ ਵਾਲਮੀਕ ਭਗਵਾਨ ਜੀ ਦਾ ਜਿਹੜਾ ਉੱਥੇ ਸਰੂਪ ਸਰੂਪ ਸੀ ਤੇ ਨਾਲ ਸ਼ੈਤਰੀਆਂ ਦੀ ਵੀ ਜਗ੍ਹਾ ਸੀ ਸੋ ਉਹ ਡਿਸਮੈਂਟਲ ਕੀਤੀ ਗਈ ਸੋ ਉਹਦੇ ਵਿੱਚ ਰੋਸ ਹੈ ਜਥੇਬੰਦੀ ਦੇ ਵਿੱਚ ਉਹ ਬੁਲਾ ਕੇ ਜਿਹੜੀਆਂ ਚੀਜ਼ਾਂ ਸਮਝਾ ਦਿੱਤੀਆਂ ਹੈਆਂ ਕਾਰਪੋਰੇਸ਼ਨ ਨੂੰ ਵੀ ਇਹ ਹਦਾਇਤ ਕਰ ਦਿੱਤੀ ਗਈ ਹੈ ਕਿ ਜੋ ਪੋਸੀਬਲ ਹੈ ਇਹਦਾ ਹੱਲ ਕਰਕੇ ਦੱਸਿਆ ਜਾਏ ਸੋ ਨੈਕਸਟ ਇੱਕ ਵਾਰੀ ਫੇਰ ਅਸੀਂ ਜਥੇਬੰਦੀ ਨਾਲ ਮੀਟਿੰਗ ਕਰ ਲਵਾਂਗੇ ਸੋ ਇਟ ਵਿਲ